ਨੀ TENSION MITTRA NU ਹੈ ਨੀ, ਨੀ TENSION ਮਿੱਤਰਾਂ।
ਇੱਧਰ ਇੱਕ ਹੋਰ ਕੁੜੀ ਗਲਤੀ ਕਰੀ ਜਾ ਰਹੀ ਹੈ।
ਕਿਹੜੀ ਕਿਹੜੀ ਬੱਚੀ?
ਕੁੜੀ ਗਲਤੀ ਕਰ ਰਹੀ ਹੈ ਤੇ ਨਾਲ ਡਾਇਰੈਕਟਰ ਸਾਹਿਬ ਸਾਥ ਵੀ ਦੇ ਰਹੇ ਨੇ।
ਸਮਝ ਗਿਆ ਮੈਂ, ਸਮਝ। ਜਗਦੀਪ ਸਿੱਧੂ ਭਾਜੀ।
ਹਾਂ,
ਹਾਂ, ਤੁਸੀਂ ਵਿਸਤਾਰ ਨਾਲ ਸਮਝਾਓਗੇ ਕਿ ਮੈਂ ਸਮਝਾਵਾਂ?
ਮੈਂ ਭੂਮਿਕਾ ਬੰਨ੍ਹ ਦਿੰਦਾ ਵਿਸਤਾਰ ਨਾਲ ਤੇ ਤੁਸੀਂ ਸਮਝਾਉਣਾ ਹੈ ਜਗਦੀਪ ਸਿੱਧੂ ਭਾਈ ਨੂੰ। ਭੂਮਿਕਾ ਇਹ ਹੈ ਕਿ ਤੁਹਾਨੂੰ ਪਤਾ 2 ਸਾਲ ਪਹਿਲਾਂ ਇੱਕ ਆਪਾਂ ਪੋਡਕਾਸਟ ਕੀਤਾ ਹੈ। 2 ਸਾਲ ਪਹਿਲਾਂ ਇੱਕ ਪੋਡਕਾਸਟ ਕੀਤਾ, ਉਹਦੇ 'ਚ ਆਪਾਂ ਗੱਲ ਕੀਤੀ ਕਿ ਤਾਨੀਆ ਕਹਿੰਦੀ ਕਿ ਇੱਕ ਮਾਂ ਆਪਣੇ ਬੱਚੀ ਨੂੰ ਪਿਲਸ ਦੇ ਕੇ ਭੇਜਦੀ ਕਿ ਜਾ ਦੁਨੀਆ ਘੂਮ, ਐਕਸੀਡੈਂਟ do happen. ਇਹਦਾ ਪੰਜਾਬੀ ਚ ਅਨੁਵਾਦ ਇਹ ਹੈ ਕਿ ਦੁਨੀਆ ਘੁੰਮ, ਹੋ ਜਾਂਦੇ ਨੇ ਮਾੜੇ ਕੰਮ, ਕੋਈ ਗੱਲ ਨਹੀਂ। ਇਹ ਗੱਲ ਤਾਨੀਆ ਨੇ ਸਰਦਾਰ ਟੇਕ ਦੇ ਪੋਡਕਾਸਟ 'ਚ ਕੀਤੀ ਤੇ ਆਪਾਂ ਤੇ ਬਾਕੀ ਹੋਰ ਵੀ ਲੋਕ ਬੋਲੇ ਨੇ ਕਿ ਤਾਨੀਆ ਨੂੰ ਇਦਾਂ ਦੀ ਐਗਜ਼ਾਮਪਲਾਂ ਨਹੀਂ ਦੇਣੀਆਂ ਚਾਹੀਦੀਆਂ ਸੀ। ਉਹਦੇ ਤੇ ਬੋਲੇ ਸੀ ਸਰਦਾਰ ਟੇਕ ਭਾਜੀ। ਸਰਦਾਰ ਟੇਕ ਭਾਜੀ ਕਹਿੰਦੇ ਤੁਸੀਂ ਕੀ ਚਾਹੁੰਦੇ ਹੋ ਕੁੜੀਆਂ ਦਾ ਹੋ ਜੇ, ਮਤਲਬ ਕਿ ਉਹਨਾਂ ਨੇ ਗੱਲ ਨੂੰ ਕੋਈ ਹੋਰ ਐਂਗਲ ਵੱਲ ਲੈ ਗਏ। ਤੇ 2 ਸਾਲ ਪਹਿਲਾਂ ਵੀ ਆਪਾਂ ਪੂਰੀ ਬੁੱਕ ਦੀ ਐਗਜ਼ਾਮਪਲ ਦੇ ਕੇ ਕਿ ਚੰਗੀਆਂ ਬੁੱਕਾਂ 'ਚ ਐਗਜ਼ਾਮਪਲ ਦੋ, ਵਿੱਚ ਦੋ, ਆਪਾਂ ਗੱਲ ਖਤਮ ਕਰਤੀ ਸੀ। ਹੁਣ ਤਾਨੀਆ ਦਾ ਮੁੱਦਾ ਦੁਬਾਰਾ ਚੱਲਿਆ ਕਰਨ ਔਜਲੇ ਦੇ ਮਦਰ ਫੱਕਰ ਗਾਣੇ ਤੋਂ ਬਾਅਦ। ਲੱਖਾ ਸਿਧਾਣੇ ਨੇ ਵੀ ਗੱਲ ਕੀਤੀ ਕਿ ਬੀਬੀ ਇੱਕ ਇਦਾਂ ਕਹਿੰਦੀ ਆਪਣੇ ਪੋਡਕਾਸਟ 'ਚ। ਹੁਣ ਇਹ ਜਦੋਂ ਮੁੱਦਾ ਦੁਬਾਰਾ ਚੱਲਿਆ ਤੇ ਜਗਦੀਪ ਸਿੱਧੂ ਭਾਈ ਨੇ ਮੇਰੀ ਤੇ ਇਟਲੀ ਵਾਲੇ ਦੀ ਉਹ ਪੁਰਾਣੀ ਕਲਿੱਪ ਜਿਸ ਸਰਦਾਰ ਟੇਕ ਸਾਨੂੰ ਜਵਾਬ ਦੇ ਰਿਹਾ, ਉਹ ਲਿਖ ਕੇ ਪਾਤਾ ਕਿ ਤੁਸੀਂ ਐਵੇਂ ਨਾ ਸਵਾਦ। ਲਿਖਿਆ ਕੀ ਸੀ ਬਈ ਕੈਪਸ਼ਨ? ਮੈਂ ਭੁੱਲ ਗਿਆ, ਕੈਪਸ਼ਨ ਕੀ ਸੀ?
ਕੈਪਸ਼ਨ 'ਚ ਜਗਦੀਪ ਭਾਜੀ ਲਿਖਦੇ ਨੇ, ਸੱਚ ਝੂਠ ਬੋਲ ਕੇ ਨੈਗੇਟਿਵਿਟੀ ਨੂੰ ਮਸਾਲਾ ਲਾ ਕੇ ਪੇਸ਼ ਕਰਨ 'ਚ ਅੱਜ ਕੱਲ੍ਹ ਪਤਾ ਨਹੀਂ ਸਵਾਦ ਆਂਦਾ, ਥੋੜੀ ਜਿਹੀ ਵੀ ਇਨਸਾਨੀਅਤ ਹੈ ਨਹੀਂ, ਪਲੀਜ਼ ਹੋ ਸਕੇ ਤਾਂ ਸੱਚ ਨੂੰ ਵੀ ਸ਼ੇਅਰ ਕਰੋ। ਲੋ ਵੀ ਫਰੈਸ਼ੀ ਭਾਜੀ, ਇਹਦੀ ਹੁਣ ਜਗਦੀਪ ਭਾਜੀ ਦੀ ਨੌਲੇਜ 'ਚ ਥੋੜਾ ਜਿਹਾ ਇਜ਼ਾਫਾ ਕਰੀਏ। ਇਹਨਾਂ ਨੂੰ ਨਾ ਹਰ ਵਾਰੀ ਤਾਨੀਆ ਦੀਦੀ ਅੱਗੇ ਕਰ ਛੱਡਦੀ। 2 ਸਾਲ ਪਹਿਲਾਂ ਤਾਨੀਆ ਨੇ ਸਰਦਾਰ ਟੇਕ ਨੂੰ ਗਾਲਾਂ ਪਵਾਈਆਂ ਸੀ ਸਾਡੇ ਕੋਲੋਂ, ਹੁਣ ਆ ਜਗਦੀਪ ਸਿੱਧੂ ਨੂੰ ਅੱਗੇ ਕਰ ਛੱਡਿਆ ਵੀ ਲੈ ਇਹਨੂੰ ਵੀ ਥੋੜੀ ਜਿਹੀ ਗਾਲਾਂ ਕੱਢ ਛੱਡੋ। ਜਗਦੀਪ ਭਾਜੀ ਕੀ ਗੱਲ, ਆਪ ਤੁਸੀਂ ਕਹਿੰਦੇ ਵੀ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ, ਕੁੜੀਆਂ ਨੂੰ ਆਪਣੇ ਪੈਰਾਂ ਤੇ ਖੜੇ ਹੋਣਾ ਚਾਹੀਦਾ ਹੈ, ਤੇ ਉਹਨੂੰ ਉਹ ਜਦੋਂ ਤੁਹਾਨੂੰ ਕਹਿੰਦੀ ਵੀ ਭਾਜੀ ਮੇਰੇ ਹੱਕ 'ਚ ਪੋਸਟ ਪਾ ਦਿਓ, ਉਹਨੂੰ ਤੂੰ ਆ ਤੁਸੀਂ ਕਹਿੰਦੇ ਨਹੀਂ ਵੀ ਆਪ ਜਵਾਬ ਦੇ, ਤੇਰੀ ਕੀ ਜ਼ਬਾਨ ਨਹੀਂ ਹੈ ਮੂੰਹ 'ਚ, ਆਪਣੇ ਪੈਰਾਂ ਤੇ ਖੜੀ ਹੋ ਤਾਨੀਆ, ਕਰੋੜਾਂ ਰੁਪਏ ਸਾਡੇ ਕੋਲ ਲੈਣੀ, ਫਿਲਮਾਂ 'ਚ ਰੋਲ ਕਰਦੀ ਤੇ ਇਹ ਪੋਸਟ ਨਹੀਂ, ਉਹ ਇਹਨਾਂ ਦੇ ਮੋਢੇ ਤੇ ਰੱਖ ਕੇ ਚਲਾਉਂਦੀ ਸਰਦਾਰ ਟੇਕ ਤੇ ਜਗਦੀਪ ਸਿੱਧੂ ਤੇ ਆ ਗਿਆ ਉਹਦੇ ਹੱਕ 'ਚ। ਤੈਨੂੰ ਜਗਦੀਪ ਭਾਜੀ ਤੁਹਾਨੂੰ ਖੁਦ ਨੂੰ ਨਹੀਂ ਪਤਾ, ਮੈਂ ਇਹਨਾਂ ਨੂੰ ਮੈਸੇਜ ਵੀ ਕੀਤਾ ਜਗਦੀਪ ਭਾਜੀ ਨੂੰ ਵੀ ਭਾਜੀ ਸਤਿ ਸ੍ਰੀ ਅਕਾਲ ਬਾਈ ਜੀ, ਤੁਸੀਂ ਬਾਈ ਜੀ ਜਿਹੜੀ ਪੋਸਟ ਪਾ ਕੇ ਜਸਟੀਫਿਕੇਸ਼ਨ ਦੇ ਰਹੇ ਹੋ, ਤੁਹਾਨੂੰ ਪਤਾ ਹੈ ਗੱਲ ਸ਼ੁਰੂ ਕਿੱਥੋਂ ਹੋਈ? ਤੇ ਅੱਜ ਤੱਕ ਇਹਨਾਂ ਭਾਜੀ ਨੇ ਕੋਈ ਜਵਾਬ ਨਹੀਂ ਦਿੱਤਾ, ਕੋਈ ਜਵਾਬ ਨਹੀਂ। ਇਹ ਵੇ ਇਹਨਾਂ ਦੀ ਨੌਲੇਜ, ਇਹ ਵੇ ਇਹਨਾਂ ਨੇ ਕਿਤਾਬਾਂ ਪੜ੍ਹੀਆਂ ਦਾ ਅਸਰ। ਤੁਹਾਨੂੰ ਨਹੀਂ ਪਤਾ ਕਿਤਾਬਾਂ ਪਹਿਲਾਂ ਕੀ ਕਹਿੰਦੀਆਂ ਕਿ ਸਭ ਤੋਂ ਪਹਿਲਾਂ ਸੰਵਾਦ ਕਰੋ, ਭਾਵੇਂ ਦੁਸ਼ਮਣ ਵੀ ਹੈ। ਇਹ ਤੇ ਆਪਣੀ ਆਕੜ ਚ ਨੇ, ਉਹ ਯੂਟਿਊਬਰ ਏ, ਅਸੀਂ ਡਾਇਰੈਕਟਰ ਆ।
ਭਗਵੰਤ ਮਾਨ ਕਮੇਡੀਅਨ ਸੀ, ਆ ਯੂਕਰੇਨ ਦਾ ਪਹਿਲਾਂ ਬੰਦਾ ਜਿਹੜਾ ਸੀ ਜ਼ੈਲੈਂਸਕੀ, ਇਹ ਵੀ ਕਮੇਡੀਅਨ ਸੀ।
ਕਮੇਡੀਅਨ ਸੀ।
ਇਹਨਾਂ ਨੂੰ ਪਤਾ ਨਹੀਂ ਵੀ ਕਮੇਡੀਅਨ ਤੇ ਜਿਹੜੇ ਯੂਟਿਊਬਰ ਹੁੰਦੇ ਨੇ, ਇਹ ਤੂੰ ਜੰਮਦਾ ਕੋਈ ਇਹ ਡਾਇਰੈਕਟਰ ਕੈਮਰਾ ਲੈ ਕੇ ਨਹੀਂ ਸੀ ਨਿਕਲੇ ਆਪਣੀ ਮਾਂ ਦੇ ਢਿੱਡ ਚੋਂ। ਪਰ ਚਲੋ ਮੈਂ ਪਤਾ ਨਹੀਂ ਕਿੱਥੇ ਗੱਲ ਵਾੜ ਬੈਠਾ ਵਾਂ, ਜਜ਼ਬਾਤਾਂ ਦੇ ਕਾਬੂ ਰੱਖੀਏ।
ਨਹੀਂ, ਇਹਨੇ ਕੈਪਸ਼ਨ 'ਚ ਲਿਖਿਆ ਸਵਾਦ ਲੈਂਦੇ।
ਹਾਂ, ਸਵਾਦ ਲੈਂਦੇ, ਸਵਾਦ ਲੈਂਦੇ। ਫਿਰ ਭਾਈ ਉਹ ਦੱਸੀਏ, ਸਵਾਦ ਉਸਤਾਦ ਜੀ ਅਸੀਂ ਨਹੀਂ ਲੈਂਦੇ, ਜਿੱਥੇ ਤਾਨੀਆ ਬਹਿ ਕੇ ਪੋਡਕਾਸਟ ਕਰਕੇ ਆਈ ਉਹ ਬੰਦਾ ਸਵਾਦ ਲੈਂਦਾ। ਸਾਨੂੰ ਤੇ ਗੱਲ ਦਾ ਪਤਾ ਵੀ ਨਹੀਂ ਸੀ। 30 ਮਿੰਟ ਦਾ ਪੋਡਕਾਸਟ ਹੋਇਆ ਸੀ ਸਰਦਾਰ ਟੇਕ ਦਾ ਤੇ ਤਾਨੀਆ ਦਾ, ਇੱਕ ਕੁੜੀ ਹੋਰ ਸੀ ਰਾਜ। ਇਹਨਾਂ ਨੇ ਆਪ ਥੰਬਨੇਲ 'ਚ ਸਰਦਾਰ ਟੇਕ ਨੇ ਲਿਖਿਆ ਸੀ। ਫਰੈਸ਼ ਭਾਜੀ ਪੜੋ ਥੰਬਨੇਲ ਪੜੋ।
ਥੰਬਨੇਲ ਇਹ ਹੈ ਕਿ ਇੱਕ ਕੁੜੀ ਆਪਣੇ ਮਾਂ ਨੂੰ, ਯਾਰ ਮੈਨੂੰ ਥੰਬਨੇਲ ਤੁਹਾਡੇ ਕੋਲ ਡਾਟਾ ਥੰਬਨੇਲ ਵਾਲਾ ਤੁਹਾਡੇ ਕੋਲ ਹੈ।
ਆ ਮੇਰੇ ਕੋਲ ਆ ਚੱਲ ਠੀਕ ਹੈ, ਮੈਂ ਕਿਹਾ ਚੱਲ ਤੂੰ ਵੀ ਨਾਲ ਥੋੜੇ ਜਿਹੇ ਸਹਿਯੋਗ ਕਰ ਦੇ, ਮੈਂ ਤਾਂ ਤੈਨੂੰ ਕਿਹਾ ਸੀ।
ਹਾਂ, ਇਹ ਦੇਖੋ, ਇਹ ਵੇਖੋ, ਇਹ ਡਾਇਲੋਗ ਮੇਰਾ ਸੀਗਾ, ਪਰ ਉਹ ਥੰਬਨੇਲ ਦਾ ਡਾਇਲੋਗ ਲੈ ਲਿਆ।
ਆ ਥੰਬਨੇਲ ਵੇਖੋ, ਆ ਥੰਬਨੇਲ ਹੁਣ ਪੜੋ। ਵੇਖੋ ਸਰਦਾਰ ਟੇਕ ਦੀ ਗਲਤੀ ਸਾਨੂੰ ਨਹੀਂ ਸੀ ਪਤਾ ਲੱਗਣੀ ਗੱਲ ਵਿੱਚ ਕੀ ਵੀਡੀਓ ਦੇ ਲਿਖਿਆ ਹੈ। ਸਰ ਅੱਜ ਤੱਕ ਵੀ ਤਾਨੀਆ ਦੀ ਇੰਨੀ ਬੇਇੱਜ਼ਤੀ ਹੋ ਗਈ ਹੈ, ਪਰ ਉਹਨੇ ਅੱਜ ਤੱਕ ਤਾਨੀਆ ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਕਿ ਮੈਂ ਸਰਦਾਰ ਟੇਕ ਨੂੰ ਕਹਾਂ ਜਿੱਥੋਂ ਅੱਗ ਸ਼ੁਰੂ ਹੋਈ ਹੈ ਵੀ ਆ ਬਾਈ ਆ ਬਦਲ ਦੇ ਯਾਰ, ਥੰਬਨੇਲ ਬਦਲ ਦੇ। ਨਹੀਂ, ਲਿਖਿਆ ਹੈ, ਉਹ ਮਾਂ ਆਪਣੀ ਕੁੜੀ ਨੂੰ ਆਈ ਪਿਲ ਦੇ ਕੇ ਘਰੋਂ ਭੇਜਦੀ ਹੈ। ਸਰਦਾਰ ਟੇਕ ਕਿਹੜੀ ਆਈ ਪਿਲ ਦੇ ਕੇ ਭੇਜਦੀ? ਹੁਣ ਇਹਨਾਂ ਨੇ ਗੱਲ ਪਤਾ ਕਿੱਦਾਂ ਕਵਰ ਕੀਤੀ, ਇਹਨਾਂ ਨੇ ਗੱਲ ਵੀ ਕਵਰ ਕਰ ਲਈ ਸਰਦਾਰ ਟੇਕ ਨੇ। ਫਰੈਸ਼ ਭਾਜੀ ਉਹ ਕਲਿੱਪ ਹੈ ਤੇਰੇ ਕੋਲ ਕਿ ਮੈਂ ਸੁਣਾਵਾਂ?
ਸੁਣਾਓ ਸੁਣਾਓ, ਤੁਹਾਡੇ ਕੋਲ ਸਾਰਾ ਡਾਟਾ ਹੈ।
ਹੁਣ ਸਰਦਾਰ ਟੇਕ ਨੇ ਗੱਲ ਵੇਖੋ ਕਿੱਦਾਂ ਕਵਰ ਕੀਤੀ ਵੀ ਸਾਡੇ ਇਹ ਥੋੜਾ ਕਹਿਣ ਦਾ ਮਤਲਬ ਸੀ, ਸੁਣਿਓ।
ਨਹੀਂ ਕਹਿੰਦਾ, ਇਹ ਐਕਸੈਪਟ ਨਹੀਂ ਕਰਦਾ।
ਅੱਜ ਅਸੀਂ ਸੋਸ਼ਲ ਮੀਡੀਆ ਤੇ ਵਿਊਜ਼ ਲੈਣ ਪਿੱਛੇ ਇੰਨੇ ਅੰਨੇ ਹੋ ਗਏ ਹਾਂ ਵੀ ਸਾਨੂੰ ਅੱਧੀਆਂ ਅਧੂਰੀਆਂ ਗੱਲਾਂ ਤੇ ਫੈਸਲੇ ਸੁਣਾਉਣ ਦੀ ਆਦਤ ਪੈ ਗਈ ਹੈ। ਮੈਂ 100% ਸ਼ੋਰ ਹਾਂ ਵੀ ਇਹਨਾਂ ਸਮਾਜ ਦੇ ਠੇਕੇਦਾਰਾਂ ਨੇ ਆਪਣੇ ਵਿਚਾਰ ਪੇਸ਼ ਕਰਨ ਤੋਂ ਪਹਿਲਾਂ ਇਹ ਸੋਚਿਆ ਵੀ ਨਹੀਂ ਹੋਵੇਗਾ ਵੀ ਇਹ ਕਿਹੜੀ ਬੁੱਕ ਦੀ ਗੱਲ ਹੋ ਰਹੀ ਹੈ। ਅਸੀਂ ਅੱਗੇ ਪਿੱਛੇ ਦੀ ਥੋੜੀ ਕਹਾਣੀ ਨੂੰ ਪਤਾ ਕਰ ਲਈਏ, ਉਹ ਕੁੜੀ ਕੀ ਕਹਿਣਾ ਚਾਹੁੰਦੀ ਹੈ, ਇਹ ਸਮਝਣ ਦੀ ਇੱਕ ਕੋਸ਼ਿਸ਼ ਕਰ ਲਈਏ, ਪਰ ਨਹੀਂ। ਤਾਨਿਆ ਨੇ ਇਸ ਇੰਟਰਵਿਊ ਦੇ ਵਿੱਚ ਜਿਹੜੀ ਕਿਤਾਬ ਦੀ ਗੱਲ ਕੀਤੀ ਹੈ, ਉਹਦਾ ਨਾਮ ਹੈ ਆਜ਼ਾਦੀ ਮੇਰਾ ਬ੍ਰਾਂਡ।
ਅੱਛਾ ਵੀ ਆਜ਼ਾਦੀ ਮੇਰਾ ਬ੍ਰਾਂਡ। ਹੁਣ ਵੇਖੋ ਤਾਨੀਆ, ਅਸੀਂ ਰਿਸਰਚ ਛਿੱਕੂ ਕਰੀਏ। ਜਦੋਂ ਮੈਂ ਕਿਤਾਬ ਦਾ ਨਾਂ ਤਾਨੀਆ ਦੇ ਮੂੰਹ 'ਚ ਸੁਣਿਆ, ਮੈਂ ਗੂਗਲ ਤੇ ਜਾ ਜਾ ਕੇ ਕਿਤਾਬ ਪੜ੍ਹ ਲਈ, ਉਹ ਲੱਭੀ ਨਹੀਂ ਮੈਨੂੰ ਕਿਤਾਬ ਯਾਰ। ਐਨੇ ਹੁਣ ਸਰਦਾਰ ਟੇਕ ਨੇ ਹੁਣ ਸਹੀ ਨਾ ਬੋਲਿਆ ਆਜ਼ਾਦੀ ਮੇਰਾ ਬ੍ਰਾਂਡ, ਤੇ ਤਾਨੀਆ ਕੀ ਕਹਿੰਦੀ ਸੀ ਸੁਣਿਓ।
For our audience to listen, ਮੈਂ ਇੱਕ ਕਿਤਾਬ ਪੜ੍ਹੀ ਸੀ, ਆਜ਼ਾਦੀ ਮੇਰੀ ਜਾਨ।
ਆਜ਼ਾਦੀ ਮੇਰੀ ਜਾਨ, ਕਰੋ ਗੂਗਲ ਤੇ ਸਰਚ। ਪਹਿਲਾ ਬਿਆਨ ਤੇ ਤਾਨੀਆ ਦਾ ਹੈ ਨਾ, ਹੁਣ ਤਾਨੀਆ ਦੀ ਅਸੀਂ ਬਿਆਨ ਵੇਖ ਕੇ ਰਿਸਰਚ ਕਰਨਾ ਨਾ ਗੂਗਲ ਤੇ, ਤੇ ਹੈ ਹੀ ਨਹੀਂ ਕਿਤਾਬ। ਉਹ ਕਿਤਾਬ ਤੇ ਆਜ਼ਾਦੀ ਮੇਰਾ ਬ੍ਰਾਂਡ। ਤੁਹਾਨੂੰ ਉਹ ਨੌਲੇਜ ਦੀ ਲੋੜ ਏ। ਮੇਰੇ ਕੋਲ ਗਾਲਾਂ ਸੁਣਦੇ ਆ, ਫੈਮਿਲੀ ਵਾਲਾ ਪੋਡਕਾਸਟ ਮੈਂ ਤਾਂ ਨਹੀਂ ਕੁਝ ਕਹਿਣਾ ਚਾਹੁੰਦਾ, ਪਰ ਇਹ ਤੁਹਾਨੂੰ ਨੌਲੇਜ ਦੀ ਲੋੜ ਏ, ਆਪਣੀ ਜ਼ਬਾਨ ਤੇ ਕੰਟਰੋਲ ਕਰਿਆ ਕਰੋ। ਅੱਗੇ ਇਹਦੀ ਗੱਲ ਸੁਣੋ।
ਨੇ ਇਹ ਕਿਤਾਬ ਹਿੰਦੀ ਦੇ ਵਿੱਚ ਲਿਖੀ ਗਈ ਹੈ, ਪਰ ਮੈਂ ਉਹਨਾਂ ਸਤਰਾਂ ਦਾ ਪੰਜਾਬੀ ਦੇ ਵਿੱਚ ਤੁਹਾਨੂੰ ਟਰਾਂਸਲੇਸ਼ਨ ਕਰਕੇ ਸੁਣਾਵਾਂਗਾ ਤਾਂ ਕਿ ਸਾਰੀ ਤਸਵੀਰ ਸਾਫ਼ ਹੋ ਸਕੇ। ਇੱਥੇ ਰਾਈਟਰ ਇੱਕ ਜਰਮਨੀ ਦੀ ਕੁੜੀ ਮਾਰਲੂਸ ਦੀ ਗੱਲ ਕਰ ਰਹੀ ਹੈ। ਕੱਲਿਆਂ ਘਰੋਂ ਨਿਕਲਣ ਤੋਂ ਪਹਿਲਾਂ ਮਾਰਲੂਸ ਦੀ ਮਾਂ ਨੇ ਬਹੁਤ ਸਾਰੀਆਂ ਸਲਾਹਾਂ ਦੇ ਨਾਲ ਉਹਨੂੰ ਇੱਕ ਸਲਾਹ ਇਹ ਵੀ ਦਿੱਤੀ ਵੀ ਆਪਣਾ ਪੂਰਾ ਖਿਆਲ ਰੱਖੀਂ, ਪਾਗਲ ਕੁੱਤੇ ਤਾਂ ਕਿਤੇ ਵੀ ਹੋ ਸਕਦੇ ਨੇ, ਸੋ ਜੇ ਤੇਰਾ ਹੋ ਜਾਏ ਤਾਂ ਪ੍ਰੈਗਨੈਂਸੀ ਤੋਂ ਬਚਣ ਲਈ ਪਿਲਸ ਆਪਣੇ ਨਾਲ ਰੱਖੀਂ।
ਅੱਛਾ ਪਹਿਲੀ ਕਲਿੱਪ 'ਚ ਤਾਨੀਆ ਨੇ ਕੋਈ ਰੇਪ ਦਾ ਜ਼ਿਕਰ ਨਹੀਂ ਸੀ ਕੀਤਾ, ਪਰ ਫਿਰ ਵੀ ਚਲੋ ਆਪਾਂ ਰੇਪ ਦਾ ਵੀ ਉਦਾਹਰਨ ਲੈ ਲਈਏ, ਫਿਰ ਵੀ ਉਹਦੀ ਮਾਂ ਗਲਤ ਗਾਈਡ ਕਰ ਰਹੀ ਵੀ ਜੇ ਤੇਰਾ ਕੋਈ ਕਰ ਜੇ ਤੇ ਪਿਲਸ ਲੈ ਲਈ, ਫੱਕਾ ਮਾਰ ਲਈ, ਕੋਈ ਚੱਕਰ ਨਹੀਂ, ਕੋਈ FIR ਨਾ ਲਿਖਾਈ, ਕੋਈ ਅੱਗੋਂ ਲੜੀ ਨਾ, ਕੋਈ ਤੇਰੇ ਤੇ ਪਾਗਲ ਕੁੱਤੇ ਆ ਗਏ ਤੇ ਲੱਤਾਂ ਖੋਲ ਦਿਓ, ਰੇਪ ਕਰਾਇਓ ਚੁੱਪ ਕਰਕੇ ਤੇ ਬਾਅਦ ਚ ਗੋਲੀ ਦਾ ਫੱਕਾ ਮਾਰ ਲਿਓ। ਮਾਈ ਭਾਗੋ ਵਾਂਗੂ, ਆਪਣੀ ਲక్ష్ਮੀ ਬਾਈ ਜੀ ਵਾਂਗੂ, ਫੂਲਣ ਦੇਵੀ ਵਾਂਗੂ ਅੱਗੋਂ ਹਥਿਆਰ ਨਾ ਚੱਕਿਓ, ਅੱਗੋਂ ਮੁੱਕਾ ਨਾ ਮਾਰਿਓ, ਬਾ ਲੱਤਾਂ ਚੱਕ ਕੇ ਤੇ ਮੁੜ ਕੇ ਦਵਾਈਆਂ ਦੇ ਫੱਕੇ ਮਾਰੋ। ਹਾਂਜੀ, ਇਹ ਸਰਦਾਰ ਟੇਕਾ ਬੜੀ ਭੈਣ ਨੂੰ ਸਿਖਾ ਹੈ ਮਰਿਆਦਾ।
ਤੇ ਨਹੀਂ,
ਨਾਲੇ ਫਿਰ ਇਹ ਇੱਕ ਫਿਲਮ ਦੀ ਗੱਲ ਚੱਲ ਦੱਸੋ ਫਰੈਸ਼ ਭਾਜੀ।
ਉਹੀ ਗੱਲ ਕਿ ਵਾਲੀ ਗੱਲ ਤੇ ਉਹ ਤਾਨੀਆ ਕਿਉਂ ਕਹਿ ਰਹੀ ਸੀ ਕਿ ਉਹ ਵੀ ਤਾਂ ਲੋਕ ਨੇ। ਅਸਲ 'ਚ ਜੇ ਤਾਨੀਆ ਨੇ ਐਗਜ਼ਾਮਪਲ ਦਿੱਤੀ ਨਾ, ਉਹ ਵੀ ਤਾਂ ਲੋਕ ਨੇ, ਤੇ ਸਾਡੇ 'ਚ ਕੀ ਹੁੰਦਾ? ਅਸੀਂ ਕੀ ਕਹਿੰਦੇ ਜੋ ਸਾਡੇ
ਕੰਟਰਾਸੈਪਟਿਵ ਪਿਲਸ ਦੇ ਕੇ ਭੇਜੀਆਂ ਹੁੰਦੀ, ਉਹਦੇ ਬੈਗ 'ਚ ਹੁੰਦੀ ਹੈ, ਤੇ ਉਹਦੀ ਫਰੈਂਡ ਉਹਨੂੰ ਪੁੱਛਦੀ ਹੈ ਕਿ ਇਹ ਕੀ? ਉਹ ਕਹਿੰਦੀ, ਮੇਰੀ ਮਦਰ ਨੇ ਮੈਨੂੰ ਦਿੱਤੀ ਸੀ ਕਿ ਬੇਟਾ ਜਾ ਦੁਨੀਆ ਘੂਮ, ਕਿਸੇ ਚੀਜ਼ ਸੇ ਡਰਨਾ ਨਹੀਂ, ਐਕਸੀਡੈਂਟਸ do happen, ਹੁੰਦੇ ਐਕਸੀਡੈਂਟ, ਬਟ ਆਪਦੀ ਜ਼ਿੰਦਗੀ ਨਹੀਂ ਛੱਡਦੇ ਨਹੀਂ। ਸੋ I think ਉਹ ਵੀ ਤਾਂ ਲੋਕ ਨੇ। How come so much difference? I know ਸਾਡਾ ਕਲਚਰ ਬਹੁਤ
ਹੁਣ ਇਹ ਦੀ ਗੱਲ ਕਰ ਰਹੀ ਜਿਹੜਾ ਫਰੈਸ਼ੀ ਭਾਜੀ ਕਹਿ ਰਹੇ ਆ, ਚਲੋ ਮੰਨ ਲਓ ਇੱਥੇ ਦੀ ਗੱਲ ਕਰ ਰਹੀ ਤਾਨੀਆ।
ਕਰ ਹੀ ਰਹੀ ਹੈ, ਸਰਦਾਰ ਟੇਕ ਨੇ ਕਨਫਰਮ ਕਰ ਗੱਲ ਕਰ ਰਹੀ ਸੀ ਉਹ।
ਚਲੋ ਹਾਂ ਦੀ ਗੱਲ ਕਰ ਰਹੀ ਸੀ ਨਾ।
ਇਹਨੇ ਹਾਂ,
ਫਿਰ ਸਾਡੇ ਲੋਕ ਕੀ ਕਰਦੇ ਨੇ ਜਦੋਂ ਸਾਡੀਆਂ ਧੀਆਂ ਭੈਣਾਂ ਨਾਲ ਦਾ ਅਸੀਂ ਕੀ ਕੀ ਕਰੀਦਾ? ਅਸੀਂ ਚੁੱਪ ਕਰਕੇ ਬਹਿ ਜੀਦਾ? ਦੱਸੋ ਹਾਂ। ਤੇ ਜਾਂ ਬਾਹਰਲੇ ਲੋਕ ਹਾਰ ਪਾਉਂਦੇ ਨੇ ਉਹਨਾਂ ਨੂੰ, ਜਾ ਕੇ ਸੈਲੀਬ੍ਰੇਟ ਕਰਦੇ ਨੇ ਜਦੋਂ ਉਹਨਾਂ ਨਾਲ ਹੁੰਦਾ।
ਅਸੀਂ ਹਾਰ ਪਾਉਂਦੇ ਜਾ ਕੇ ਉਹਨਾਂ ਨੂੰ।
ਉਹ ਸੇਮ ਹੀ ਕੰਮ ਹੈ, ਮੇਰੇ ਕੋਲ ਗਾਲ ਸੁਣਦੇ ਸੇਮ ਹੀ ਹੁੰਦਾ ਹੈ।
ਸਗੋਂ ਸਾਡੇ ਜ਼ਿਆਦਾ, ਸਾਡੇ ਉਸ ਜ਼ਿਆਦਾ ਕਰਦੇ ਨੇ, ਜ਼ਿਆਦਾ ਵਾਇਲੈਂਟ ਜਾਂਦੇ ਨੇ, ਜ਼ਿਆਦਾ ਇੱਜ਼ਤਾਂ ਦਾ ਖਿਆਲ ਰੱਖਦੇ ਨੇ ਅਗਲੇ।
ਸ਼ਦਾਈ ਨਹੀਂ ਯਾਰ ਇਹ ਬੰਦੇ, ਨਾਲੇ ਚੋਰ ਨਾਲੇ ਚਤਰ। ਆਪਣੀ ਗੱਲ ਕੀ ਇਹਨਾਂ ਨੇ ਗਲਤੀ ਕੀ ਮੰਨਣੀ ਵੀ ਚੱਲ ਸਾਡੇ ਕੋਲ ਫੰਬਲ ਫਲੋ ਚ ਗੱਲ ਹੋ ਗਈ। ਆਹ ਰਾਜ ਜਿਹੜੀ ਆ ਨਾਲ ਬੈਠੀ ਹੈ, ਜਿਹੜੀ ਬੜੀ ਅੰਗਰੇਜ਼ਣ ਬਣਦੀ ਵੀ, ਇਹਦੀ ਕਰਤੂਤ ਸੁਣ ਲਓ।
ਤੋ ਪਤਾ ਨਹੀਂ, ਸ਼ਾਇਦ ਮੈਂ ਨਹੀਂ ਸਮਝ ਪਾ ਰਹੀ because ਮੇਰਾ ਵੈਸਟਰਨ ਦਿਮਾਗ ਹੈ ਜਾਂ ਮੈਂ ਸਮਝਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਇੱਕ ਬਹੁਤ ਫਾਈਨ ਲਾਈਨ ਹੈ ਜਿਹਦੇ ਵਿੱਚ ਮੇਰੇ ਤੋਂ ਵੜਿਆ ਹੀ ਨਹੀਂ ਜਾ ਰਿਹਾ because ਮੈਂ ਉੱਥੇ ਪਹੁੰਚ ਹੀ ਨਹੀਂ ਰਹੀ, ਮੈਨੂੰ ਪਤਾ ਨਹੀਂ ਕਿਉਂ।
ਉਹ ਕਿਹੜੇ ਵੈਸਟਰਨ ਕਲਚਰ ਦੀਆਂ ਤੂੰ ਗੱਲਾਂ ਕਰਦੀ ਹੈ? ਵੈਸਟਰਨ ਕਲਚਰ ਕੁਲਚਰ ਨਾ ਆਮ ਬੰਦਿਆਂ ਵਾਸਤੇ ਹੁੰਦੇ ਨੇ, ਆਮ ਬੰਦਿਆਂ ਵਾਸਤੇ ਰੂਲ ਰੈਗੂਲੇਸ਼ਨ ਹੈ। ਇਹ ਜਿਹੜੇ ਵੈਸਟਰਨ ਕਲਚਰ ਦੀ ਤੂੰ ਗੱਲ, ਇੰਗਲੈਂਡ ਹੀ ਰਹਿਣੀ ਨਾ, ਇੰਗਲੈਂਡ ਦੀ ਰਾਇਲ ਫੈਮਿਲੀ ਨੇ ਆਪਣੀ ਨੂੰਹ ਮਾਰ ਦਿੱਤੀ ਸੀ ਸਿਰਫ ਕੀ ਕਿ ਉਹਦਾ ਅਫੇਅਰ ਦਿਆਨਾ ਅਫੇਅਰ ਸੀ ਮੁਸਲਮਾਨ ਨਾਲ, ਇਜਿਪਸ਼ੀਅਨ ਦੇ ਨਾਲ।
ਡਾਇਨਾ।